9/11 ਦੇ 24 ਵਰ੍ਹੇ ਪੂਰੇ ਹੋਣ ਤੇ ਇਸਰਾਈਲੀ ਪ੍ਰਾਈਮ ਮਿਨਿਸਟਰ ਨੇਤਨਯਾਹੂ ਨੇ ਬਿਆਨ ਦਿੱਤਾ ਸੀਗਾ ਕਿ ਜੋ ਕੁਝ ਅਮਰੀਕਾ ਨੇ ਅਫਗਾਨਿਸਤਾਨ ਔਰ ਪਾਕਿਸਤਾਨ 'ਚ ਕੀਤਾ, ਇਸਰਾਈਲ ਨੇ ਵੀ ਕਤਰ ਤੇ ਹਮਲੇ ਕਰ ਕੇ ਉਸੇ ਹੱਕ ਨੂੰ ਵਰਤਿਆ। ਪਰ ਕਲ UNO ਦੇ ਵਿੱਚ ਸਲਾਮਤੀ ਕੌਂਸਲ ਦਾ ਇਕੱਠ ਹੋਇਆ, ਜਿਹਦਾ ਮੁੱਦਾ ਔਰ ਵਿਸ਼ਾ ਸਿਰਫ ਸਿਰਫ ਇਹ ਸੀਗਾ ਕਿ ਇਸਰਾਈਲ ਵੱਲੋਂ ਕਤਰ ਦੇ ਉੱਤੇ ਜਾਂ ਦੋਹਾ ਦੇ ਉੱਤੇ ਹਮਲਾ, ਜਿੱਥੇ ਨੇਤਨਯਾਹੂ ਦਾ ਇਹ ਬਿਆਨ ਜਿਹੜਾ ਪਾਕਿਸਤਾਨ ਦੇ ਵਿੱਚ ਸੋਸ਼ਲ ਮੀਡੀਆ ਤੇ ਚਰਚਾ ਯੋਗ ਸੀਗਾ, ਉਹਦੇ 'ਚ ਇਕ ਵਾਰ ਗਰਮਾ ਗਰਮੀ ਉਦੋਂ ਹੋਈ ਜਦੋਂ ਪਾਕਿਸਤਾਨੀ ਜ਼ਿੰਮੇਦਾਰ ਔਰ ਇਸਰਾਈਲੀ ਜ਼ਿੰਮੇਦਾਰ ਇੱਕ ਦੂਸਰੇ ਦੇ ਖਿਲਾਫ ਬਿਆਨਬਾਜ਼ੀ ਕਰਦਿਆਂ ਆਹਮਣੇ ਸਾਹਮਣੇ ਆ ਗਏ। ਇਸ ਇਕੱਠ ਦੇ ਵਿੱਚ ਤਕਰੀਰ ਕਰਦਿਆਂ ਹੋਇਆਂ ਪਾਕਿਸਤਾਨੀ ਮੰਦੂਬ ਇਫਤਖਾਰ ਅਹਿਮਦ ਹੋਣਾਂ ਦਾ ਆਖਣਾ ਸੀਗਾ ਕਿ ਇਸਰਾਈਲੀ ਪ੍ਰਾਈਮ ਮਿਨਿਸਟਰ ਨੇ ਪਾਕਿਸਤਾਨ ਦਾ ਨਾਂ ਲੈ ਕੇ ਉਹਨਾਂ ਆਲਮੀ ਜੰਗੀ ਜੁਰਮਾਂ ਤੋਂ ਦੁਨੀਆ ਦੀ ਤਵੱਜੋ ਹਟਾਉਣ ਦੀ ਕੋਸ਼ਿਸ਼ ਕੀਤੀ ਹੈ ਜੋ ਉਹ ਇਸ ਵੇਲੇ ਕਰ ਰਿਹਾ ਹੈ। ਅਸੀਂ ਕਤਰ ਦੇ ਉੱਤੇ ਹੋਣ ਵਾਲੇ ਇਸ ਹਮਲੇ ਦੀ ਨਿੰਦਿਆ ਕਰਨੇ ਆਂ। ਜਵਾਬ ਦੇ ਵਿੱਚ ਇਸਰਾਈਲੀ ਜ਼ਿੰਮੇਦਾਰ ਦਾ ਇਹ ਆਖਣਾ ਸੀਗਾ ਕਿ ਪਾਕਿਸਤਾਨ ਇਹ ਗੱਲ ਸ਼ਾਇਦ ਭੁੱਲਣ ਡਿਆ ਹੈ ਕਿ ਓਸਾਮਾ ਬਿਨ ਲਾਦਨ, ਜਿਹੜਾ 9/11 ਹਮਲਿਆਂ ਦਾ ਵੱਡਾ ਸਿਰਕੱਢਵਾਂ ਕਿਰਦਾਰ ਸੀਗਾ, ਉਹਦੀ ਗ੍ਰਿਫਤਾਰੀ ਪਾਕਿਸਤਾਨ ਤੋਂ ਹੋਈ ਸੀਗੀ। ਪਾਕਿਸਤਾਨੀ ਮੰਦੂਬ ਦਾ ਆਖਣਾ ਸੀਗਾ ਕਿ ਅਸੀਂ ਕਤਰ ਦੇ ਉੱਤੇ ਹੋਣ ਵਾਲੇ ਇਸ ਹਮਲੇ ਨੂੰ ਇਸਰਾਈਲੀ ਅੱਤਗਰਦੀ ਸ਼ੁਮਾਰ ਕਰਨੇ ਹਾਂ। ਇਸ ਗਰਮਾ ਗਰਮੀ ਤੋਂ ਅੱਡ ਇਹ ਪਹਿਲੀ ਵਾਰ ਹੋਇਆ ਹੈ ਕਿ ਇਸਰਾਈਲ ਔਰ ਪਾਕਿਸਤਾਨ ਦੇ ਜ਼ਿੰਮੇਦਾਰ ਨੇ ਜਿਹੜੇ ਉਹ ਆਹਮਣੇ ਸਾਹਮਣੇ ਆਏ ਔਰ ਇੱਕ ਪਲੇਟਫਾਰਮ ਦੇ ਉੱਤੇ ਇੱਕ ਦੂਜੇ ਦੇ ਖਿਲਾਫ ਤਕਰੀਰਾਂ ਕੀਤੀਆਂ। ਉਧਰੋਂ ਪਾਕਿਸਤਾਨੀ ਫਾਰਨ ਆਫਿਸ ਦਾ ਆਖਣਾ ਹੈ ਕਿ ਪਾਕਿਸਤਾਨ ਇਸਰਾਈਲੀ ਪ੍ਰਾਈਮ ਮਿਨਿਸਟਰ ਦੇ ਇਸ ਬਿਆਨ ਨੂੰ ਰੱਦ ਕਰਦਾ ਹੈ ਜੋ ਉਹਨਾਂ ਨੇ ਪਾਕਿਸਤਾਨ ਦਾ ਹਵਾਲਾ ਦੇ ਕੇ ਕੀਤੇ। ਪਾਕਿਸਤਾਨ ਕੱਲ ਵੀ ਅਮਰੀਕਾ the front line ਇਤਿਹਾਦੀ ਸੀ ਔਰ ਅੱਤਗਰਦੀ ਦੇ ਖਿਲਾਫ ਅੱਜ ਵੀ ਅਮਰੀਕਾ ਦੇ ਨਾਲ ਖਲੋਤਾ ਹੈ ਔਰ ਇਸ ਗੱਲ ਨੂੰ ਪੂਰੀ ਦੁਨੀਆ ਮੰਨਦੀ ਹੈ।